ਮੁਹੰਮਦ ਸ਼ਮਸ਼ਾਦ।
ਰੇਟਾਂ ਦੀ ਜੇ ਅਗਰ ਗੱਲ ਕਰੀਏ ਕਿੰਨੇ ਕੁ?
ਮੀਂਹ ਪੈ ਗਏ ਜਿਹੜੇ ਦੋ ਤਿੰਨ ਦਿਨ ਲਗਾਤਾਰ ਮੀਂਹ ਪੈਣ ਨਾਲ ਵੀਰੇ ਸਬਜ਼ੀਆਂ ਦੇ ਰੇਟ ਥੋੜ੍ਹੇ ਜਿਹੇ ਵੱਧ ਗਏ ਨੇ। ਗਾਜਰ ਜਿਵੇਂ ਹੋ ਗਈ, ਮਟਰ ਹੋ ਗਿਆ, ਇਹ ਥੋੜ੍ਹਾ ਜਿਹਾ ਰੇਟ ਵੱਧ ਗਏ। ਬਾਹਰੇ ਟਮਾਟਰ ਵੀ ਨਹੀਂ ਆ ਰਿਹਾ ਬਾਰਿਸ਼ਾਂ ਕਰਕੇ, ਉਹ ਵੀ ਮਹਿੰਗਾ ਹੋ ਗਿਆ। ਪਿਆਜ਼ ਦਾ ਰੇਟ ਅੱਜ ਉੱਠ ਖੜ੍ਹਿਆ, ਉਹ ਵੀ ਮਹਿੰਗਾ ਹੋ ਗਿਆ।
ਅ, ਗਾਜਰ ਮਟਰ ਦਾ ਕੀ ਰੇਟ?
ਮਟਰ ਹੈਗਾ ਜੀ ਸੱਠ ਰੁਪਏ ਕਿੱਲੋ, ਗਾਜਰ ਹੈਗੀ ਹੈ ਤੀਹ ਰੁਪਏ ਕਿੱਲੋ।
ਹੋਰ ਰੇਟ ਕੀ ਕੀ ਨੇ?
ਹੋਰ ਆਹ ਦੇਖ ਲਓ ਭਾਈ, ਸਾਡੇ ਗੋਭੀ ਵੀਰੇ ਮੰਦੀ ਹੋ ਗਈ ਥੋੜ੍ਹੀ ਜਿਹੀ ਅੱਜ ਬੱਦਲਵਾਈ ਕਰਕੇ, ਕਿਉਂਕਿ ਗੋਭੀ ਫਿਰ ਵਾਧਾ ਹੋਣ ਲੱਗ ਜਾਂਦਾ, ਮੀਂਹ ਪੈ ਜਾਂਦਾ, ਬੱਦਲਵਾਈ ਹੁੰਦੀ ਆ। ਗੋਭੀ ਦਸ ਰੁਪਏ ਕਿੱਲੋ ਹੋ ਗਈ। ਬਾਕੀ ਰੇਟ ਥੋੜ੍ਹੇ ਤੇਜ਼ ਨੇ।
ਉਹ ਹੋਰ ਕੀ ਰੇਟ ਆ ਕੋਈ?
ਆਪਣੇ ਲਾ ਲਓ
ਬੈਂਗਣ ਹੋ ਗਏ, ਬਰੋਕਲੀ ਹੋ ਗਈ।
ਬਰੋਕਲੀ ਹੋ ਗਈ ਵੀਰੇ ਸੱਠ ਰੁਪਏ ਕਿੱਲੋ, ਬੈਂਗਣ ਸੱਠ ਰੁਪਏ ਕਿੱਲੋ ਆ, ਖੀਰਾ ਪੰਜਾਹ ਏ, ਠੀਕ ਆ ਨੀ, ਮੂਲੀ ਵੀਹ ਹੋ ਗਈ। ਆਪਣੇ ਹੋਰ ਹੋ ਗਿਆ ਮਸ਼ਰੂਮ ਆ ਵੀਰੇ।
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਹੋ ਗਈ ਵੀਰੇ ਸੱਠ ਰੁਪਏ ਕਿੱਲੋ।
ਲੱਗਦਾ ਕਿ ਆਮ ਥੋੜੇ ਰੇਟ ਵੱਧ ਨੇ?
ਹੈ ਜੀ?
ਰੇਟ ਵੱਧ?
ਰੇਟ ਵਧਣਗੇ ਵੀਰੇ ਹੋਰ ਥੋੜ੍ਹਾ ਜਿਹਾ, ਜਿਵੇਂ ਬਾਰਿਸ਼ ਦੇ ਹਿਸਾਬ ਆਉਣਾ ਹੈਗੀ ਨਾ, ਕਹਿੰਦੇ ਤਿੰਨ ਦਿਨ ਮੀਂਹ ਹੋਰ ਆ, ਤਾਂ ਰੇਟ ਵਧਣਗੇ ਹੋਰ।